ਹਾਂਜੀ ਇਹ ਜਿਹੜਾ ਐਂਟੀ ਡਰੋਨ ਸਿਸਟਮ ਹੈ ਤੇ ਇਹ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਉਹਨਾਂ ਦੇ ਉਪਰਾਲੇ ਸਦਕਾ ਸਾਨੂੰ ਮਿਲਿਆ ਜਿਸ ਦਾ ਸਾਨੂੰ ਬਹੁਤ ਹੀ ਫਾਇਦਾ ਹੋਣ ਵਾਲਾ ਤੇ ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਪੂਰੀ ਕੋਆਰਡੀਨੇਸ਼ਨ ਦੇ ਨਾਲ ਅਸੀਂ ਇਹ ਐਂਟੀ ਡਰੋਨ ਸਿਸਟਮ ਨੂੰ ਅਸੀਂ ਇਸ ਨੂੰ ਸਕਸੈਸਫੁਲ ਬਣਾਵਾਂਗੇ ਆਉਂਦੇ ਦਿਨਾਂ ਦੇ ਵਿੱਚ ਤੇ ਇਹਦੇ ਵਿੱਚ ਇਹ ਸਾਨੂੰ ਫਾਇਦਾ ਵੀ ਜੋ ਵੀ ਨਸ਼ਾ ਤਸਕਰ ਅਸੀਂ ਤਸਕਰੀ ਕਰਦੇ ਆ ਉਹਨਾਂ ਨੂੰ ਵੀ ਫੜਨ ਵਿੱਚ ਸਾਨੂੰ ਸਹਾਇਤਾ ਮਿਲੂਗੀ ਅਤੇ ਜਿਹੜੇ ਡਰੱਗਸ ਆਉਂਦੇ ਆ ਤੇ ਡਰੋਨਸ ਆਉਂਦੇ ਆ ਡਰੋਨਸ ਨੂੰ ਨਾ ਸਿਰਫ ਅਸੀਂ ਡਿਟੈਕਟ ਕਰਾਂਗੇ ਇਹਦੇ ਨਾਲ ਤੇ ਉਹਨਾਂ ਨੂੰ ਆਪਾਂ ਕੈਪਚਰ ਵੀ ਕਰ ਲਾਂਗੇ ਉਹ ਸਾਡੇ ਰਿਕਵਰ ਵੀ ਹੋਣਗੇ ਤੇ ਇਹ ਆਉਂਦੇ ਜਨਾਂ ਦੇ ਵਿੱਚ ਜਿਹੜੀ ਯੁੱਧ ਨਸ਼ਮ ਵਿਰੁੱਧ ਚੱਲ ਰਿਹਾ ਹੈ ਉਹਦੇ ਵਿੱਚ ਸਾਨੂੰ ਬਹੁਤ ਸਹਾਈ ਹੋਗਾ ਸਰ ਇਹ ਕਿੰਨੇ ਕਿਲੋਮੀਟਰ ਤੱਕ ਜਿਹੜੀ ਇਹ ਮਾਰ ਕਰੇਗੀ ਸਰ ਇਹ ਐਂਟੀ ਡਰੋਨ ਸਿਸਟਮ ਹੈ ਪਾਕਿਸਤਾਨ ਦੀ ਜਿਹੜੀ ਹਾਈ ਟੈਕ ਡਰੋਨ ਦੀ ਬਹੁਤ ਜ਼ਿਆਦਾ ਲੋੜੀ ਉਸ ਨੂੰ ਵੀ ਮਾਰ ਗਏ ਬਿਲਕੁਲ ਜੀ ਇਹਦੀ ਬਹੁਤ ਰੇਂਜ ਹੈ ਬਹੁਤ ਵਧੀਆ ਇਹ ਕੁਆਲਿਟੀ ਦਾ ਸਾਡੇ ਕੋਲ ਜਿਹੜਾ ਐਂਟੀ ਡਰੋਨ ਸਿਸਟਮ ਹੈ ਤੇ ਇਹਦੇ ਨਾਲ ਅਸੀਂ ਸਾਰੇ ਏਰੀਆ ਦੇ ਵਿੱਚ ਜਿੰਨੀ ਸਾਡਾ ਬਾਰਡਰ ਹੈ ਡਿਸਟ੍ਰਿਕਟ ਦਾ ਉਹਦੇ ਵਿੱਚ ਸਾਡੀ ਕਾਰਗਰ ਹੋ ਗਈ ਸਰ ਕਿਵੇਂ ਕੰਮ ਕਰੇਗੀ ਸਰ ਕੁਝ ਇਸ ਬਾਰੇ ਦੱਸੋ ਕਿਵੇਂ ਕੰਮ ਕਰੇਗੀ ਐਂਟੀ ਡਰੋਨ ਸਿਸਟਮ ਇਹ ਵਧੀਆ ਜੀ ਐਂਟੀ ਡਰੋਨ ਸਿਸਟਮ ਜਿਹੜੇ ਵੀ ਹੁੰਦੇ ਆ ਉਹ ਡਿਟੈਕਸ਼ਨ ਕਰਦੇ ਤੇ ਉਸ ਤੋਂ ਬਾਅਦ ਉਸ ਨੂੰ ਜਿਹੜਾ ਡਰੋਨ ਨੂੰ ਇਹ نیچے ਗਰਾਉਣ ਦੇ ਵਿੱਚ ਵੀ ਸਕਸ਼ਮਾ ਪੂਰੇ ਸਰ ਇਹ ਕਿਨਿਆ ਕੋ ਸਰ ਐਂਟੀ ਡ੍ਰੋਨਸ ਨੂੰ ਜਿਹੜੀ ਆ ਮਿਲੇਗੀ ਕਿ ਬਾਰਡਰ ਜਿਹੜਾ ਹੈ ਭਾਰਤ ਦਾ ਜ ਬਹੁਤ ਲੰਬਾ ਹੈ ਜਿਹੜਾ ਪੰਜਾਬ ਦੀ ਗੱਲ ਕੀਤੀ ਜਾਵੇ ਜਿਹੜਾ ਪ੍ਰੋਫਸਰ ਦੀ ਗੱਲ ਕੀਤੀ ਜਾਵੇ ਤੇ ਕਿੰਨੇ ਕੋਈ ਡ੍ਰੋਨ ਸਿਸਟਮ ਹੋਰ ਇਹ ਲੱਗਣਗੇ ਸਰ ਐਂਟੀ ਡ੍ਰੋਨ ਇਹ ਸਾਨੂੰ ਫਿਲਹਾਲ ਇੱਕ ਐਂਟੀ ਡ੍ਰੋਨ ਸਿਸਟਮ ਜਿਹੜਾ ਇੱਥੇ ਮਿਲਿਆ ਤੇ ਇਸ ਤੋਂ ਬਾਅਦ ਸਾਨੂੰ ਦੋ ਹੋਰ ਐਂਟੀ ਡ੍ਰੋਨ ਸਿਸਟਮ ਆਉਣ ਦੇ ਦਿਨਾਂ ਦੇ ਵਿੱਚ ਮੋਸਟ ਪ੍ਰੋਬਬਲੀ ਸਾਨੂੰ ਮਿਲ ਰਏ ਸਰ ਇੱਕ ਜਗ੍ਹਾ ਤੇ ਤਣਾਤ ਰਹੇਗੀ ਕਿ ਵੱਖੋ ਵੱਖਰੀ ਜਗ੍ਹਾ ਤੇ ਜਾ ਕੇ ਸਰ ਇਹ ਮੋਬਾਈਲ ਹੈ ਜੀ ਇਹ ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਮੋਬਾਈਲ ਹੈ ਅਸੀਂ ਜਿੱਥੇ ਵੀ ਸਾਨੂੰ ਕੋਈ ਇੰਟੀਮੇਸ਼ਨ ਹੋ ਅ ਇਨਫੋਰਮੇਸ਼ਨ ਆਨ ਦੀਏ ਉੱਥੇ ਅਸੀਂ ਇਹਨੂੰ ਪਹੁੰਚਾ ਸਕਦੇ ਹਾਂ ਉੱਥੇ ਇਹਨੂੰ ਐਕਟੀਵੇਟ ਕਰ ਸਕਦਾ ਹਾਂ